ਹੁਣ ਤੁਹਾਨੂੰ ਲੈ ਕੇ ਆਏ ਆਂ ਮੁਗਲ ਗਾਰਡਨ ਸ਼ਾਲੀਮਾਰ। ਤੇ ਆਹ ਸ਼ਾਲੀਮਾਰ ਜਿਹੜਾ ਗਾਰਡਨ ਹੈ, ਉਹਦਾ ਇਨ ਹੋਣ ਵਾਲਾ ਰਸਤਾ ਤੇ ਆਹ ਬਾਕੀ ਆਲੇ ਦੁਆਲੇ ਮਾਰਕੀਟ। ਤੇ ਆਪਾਂ ਇੱਧਰੋਂ ਆਏ ਆਂ ਤੇ ਆਹ ਸਾਰੀ ਮਾਰਕੀਟ ਵਧੀਆ ਡਿਵੈਲਪ ਹੋ ਚੁੱਕਾ। ਛੋਟੇ ਛੋਟੇ ਕਾਫੀ ਸ਼ਾਪ ਤੇ ਸ਼ਾਪਸ ਵਧੀਆ ਬਣ ਚੁੱਕੀ ਆ। ਤੇ ਇੱਧਰ ਆਪਣੇ ਐਂਟਰੀ ਪੁਆਇੰਟ, ਤੇ ਹੁਣ ਆਪਾਂ ਐਂਟਰ ਕਰਦੇ ਆਂ Shalimar Mughal Garden. ਇਹ ਐਂਟਰੀ ਗੇਟ ਸ਼ਾਲੀਮਾਰ ਗਾਰਡਨ ਦਾ, ਮੁਗਲ ਗਾਰਡਨ ਦਾ। ਤੇ ਇੱਧਰ ਫਾਊਂਟਨ ਲੱਗੇ ਤੇ ਥੋੜ੍ਹਾ ਡਿਫਰੈਂਟ ਦੂਜੇ ਮੁਗਲ ਗਾਰਡਨ ਨਾਲੋਂ। ਤੇ ਇਹ ਕੁਛ ਆਲਾ ਦੁਆਲਾ ਕੁਛ ਇੱਦਾਂ ਦਾ, ਉਹ ਕੰਮ ਚੱਲਦਾ ਆ। ਤੇ ਇੱਧਰ ਮੁੰਡੇ ਫੋਟੋਆਂ ਖਿੱਚੀ ਜਾਂਦੇ। ਤੇ ਇਹ ਸ਼ਾਲੀਮਾਰ ਗਾਰਡਨ, ਇੱਥੇ ਇਹਨਾਂ ਨੇ ਚੁਬੱਚੇ ਜਿਹੇ ਨਹੀਂ ਬਣਾਏ, ਬਟ ਵਧੀਆ। ਤੇ ਦਰਖਤ, Chinar ਦੇ ਦਰਖਤ, ਇੱਧਰ ਫਾਊਂਟੇਨ। ਜਿਹੜੀ ਤੁਸੀਂ ਆਹ ਲੋਕੇਸ਼ਨ ਦੇਖ ਰਹੇ ਹੋ, ਮੈਨੂੰ ਇੱਥੇ ਭਾਜੀ ਹੋਣਾਂ ਨੇ ਹੁਣੇ ਦੱਸਿਆ ਕਿ ਇਹ ਸ਼ਾਲੀਮਾਰ ਲੋਕੇਸ਼ਨ ਜਿਹੜਾ ਗਾਰਡਨ ਦੀ ਫੋਟੋ ਦੀ ਨਾ, ਆਹ ਵਾਲੀ ਜਿਹੜੀ ਜਗ੍ਹਾ ਵਾ, ਇਹ 10 ਦਾ ਨੋਟ ਜਿਹੜਾ ਪਹਿਲਾਂ ਆਉਂਦਾ ਸੀ ਨਾ ਇੰਡੀਅਨ ਗੌਰਮੈਂਟ ਦਾ, ਉੱਤੇ ਇਹਦੀ ਫੋਟੋ ਵੀ ਸੀ। ਤੇ ਮਤਲਬ ਇੰਨਾ ਫੇਮਸ ਹੈ। ਜੋ ਮੁਗਲਾਂ ਨੇ ਕੰਮ ਕਰਤਾ, ਗਾਰਡਨ ਬਣਾ ਤੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਅੱਜ ਕੱਲ੍ਹ ਇਹਨਾਂ ਦਾ ਕੋਈ ਮੁਕਾਬਲਾ ਨਹੀਂ, ਤੁਸੀਂ ਦੇਖ ਸਕਦੇ ਹੋ। ਇੱਧਰੋਂ ਸਾਰੇ ਲੋਕੀ ਆਉਂਦੇ ਹੋਏ। ਆਹ ਪੁਰਾਣਾ ਆਰਕੀਟੈਕਚਰ, ਪੁਰਾਣੀ ਇਮਾਰਤ ਤੁਸੀਂ ਦੇਖ ਸਕਦੇ ਹੋ, ਇਹਦਾ ਕੰਮ ਚੱਲਦਾ ਹੋਇਆ। ਤੇ ਇੱਧਰਲੇ ਪਾਸੇ ਤੇ ਅਗਲਾ ਵਿਊ ਗਾਰਡਨ ਦਾ ਕੁਛ ਇੱਦਾਂ ਦਾ ਅੱਗੋਂ। The kind of garden, it's well maintained. ਮੁਗਲਾਂ ਨੇ ਬਣਾਇਆ ਤੇ ਜ਼ਬਰਦਸਤ। ਕੰਮ ਚੱਲੀ ਜਾਂਦਾ ਨਾ। ਆਹ ਫੁੱਲ, ਬਹੁਤ ਹੀ ਸੋਹਣੇ ਫੁੱਲ ਇੱਧਰ ਆਲੇ ਦੁਆਲੇ।
ਫੁੱਲਾਂ ਵਾਲਾ ਗਾਰਡਨ ਖਿਚਾਉਣੀ ਆ।
Chinar ਦੇ ਦਰਖਤ, ਸਾਹਮਣੇ ਪਰਬਤ।
ਉਹ ਟੌਪ ਤੇ, ਉਹ ਟੌਪ ਤੇ, ਉਹ ਜਿਹੜਾ।
ਬਾਕੀ ਤੁਸੀਂ ਆਹ ਦੇਖ ਸਕਦੇ ਹੋ ਕਿ ਇਹ ਡਰੈਸਾਂ ਪਾ ਕੇ ਜਿਹੜੇ ਟੂਰਿਸਟ ਆਉਂਦੇ ਨੇ, ਕਸ਼ਮੀਰੀ ਪਹਿਰਾਵੇ ਦੀਆਂ ਫੋਟੋਆਂ ਖਿਚਾਉਂਦੇ ਨੇ। ਅਕਸਰ ਤੁਸੀਂ ਦੇਖੀਆਂ ਹੋਣਗੀਆਂ। ਇਹਦਾ ਵੀ ਬਾਜ਼ਾਰ ਲੱਗਾ। ਤੇ ਹੋਰ ਇੱਥੇ ਇਹਨਾਂ ਦੀਆਂ ਟੋਪੀਆਂ ਵਗੈਰਾ ਤੁਹਾਨੂੰ ਦਿਖਾਉਂਦੇ ਆ। ਆਹ ਤੁਸੀਂ ਟੋਪੀਆਂ ਪਾ ਕੇ ਤੇ ਕਸ਼ਮੀਰੀ ਪਹਿਰਾਵਾ ਦੇ ਨਾਲ ਤੁਸੀਂ ਪਿਕਚਰ ਖਿਚਾ ਸਕਦੇ ਹੋ। ਇਹ ਵੀ ਇੱਕ ਇੱਥੇ ਬਿਜ਼ਨਸ ਹੈ ਅੰਦਰ ਸ਼ਾਲੀਮਾਰ ਗਾਰਡਨ ਦੇ, ਡਿਫਰੈਂਟ ਡਰੈਸਿਸ। ਤੇ ਆਹ ਤੁਸੀਂ ਹੈ ਨਾ, ਇਹ ਟੋਪੀਆਂ, ਅੱਧੀ ਅੱਧੀਆਂ ਟੋਪੀਆਂ ਖਿਚਾ ਕੇ ਇੱਦਾਂ ਦੀਆਂ ਫੋਟੋਆਂ ਖਿਚਾ ਸਕਦੇ ਹੋ। ਇਹ ਆਹ ਦੇਖੋ, ਇੱਦਾਂ ਦੀਆਂ ਖਿਚਾਉਂਦੇ ਆ ਫੋਟੋਆਂ। ਬਾਕੀ ਆ ਇਹਨਾਂ ਦਾ ਡਰੈਸਿਸ, ਇਹ ਡਰੈਸਿਸ ਤੇ ਇਹ ਕੈਮਰੇ ਨਾਲ ਪਿਕਚਰ ਖਿੱਚਦੇ ਨੇ। ਇਹ ਟੋਪੀਆਂ, ਇਹਨਾਂ ਦੇ ਟ੍ਰੈਡੀਸ਼ਨਲ ਡਰੈਸਿਸ ਤੇ ਦੇਖ ਸਕਦੇ ਹੋ। ਤੇ ਉਹ ਕੰਗਣੀ ਜਿਹਦੇ 'ਚ ਅੱਗ ਬਾਲਦੇ ਨੇ। ਹੈਂ? ਫਾਇਰ ਪੌਟ, ਫਾਇਰ ਪੌਟ। ਕੰਗਣੀ ਵੀ कहते हैं ਨਾ? ਕੰਗਣੀ, ਫਾਇਰ ਪੌਟ ਹੈ ਨਾ, ਸਰਦੀਆਂ 'ਚ ਜਦੋਂ ਸਰਦੀ ਬਹੁਤ ਜ਼ਿਆਦਾ ਹੁੰਦੀ ਆ। ਇੱਦਾਂ ਤੁਸੀਂ ਫੋਟੋਆਂ ਖਿਚਾ ਸਕਦੇ ਹੋ, ਜ਼ਬਰਦਸਤ। ਆ ਬਾਈ ਜੀ ਬੈਠੇ ਪਏ ਸਾਰੇ ਇੱਧਰ ਕਸ਼ਮੀਰ ਦੇ। ਇੱਧਰ ਸ਼ਾਲੀਮਾਰ ਗਾਰਡਨ, ਹੋਰ ਵੀ Chinar ਦਰਖਤ ਜ਼ਬਰਦਸਤ। भाई साहब, ये सारे दरख्त पुराने हैं Chinar के?
हाँ, Chinar.
कम से कम 500, 600 साल पुराने होंगे।
300-400 साल।
अच्छा, नहीं, मुगल बादशाह तो वो हुए हैं 1500, 1600 में हुए। हाँ, तो तब लगाए थे। हाँ, मतलब हो ही गए 500, 400, 500 साल पुराने हो गए, है ना? ऐसा भी कुछ है कि ये ठंडा होता है दरख्त?
हाँ, गर्मी में ये एयर कंडीशन देता है ना।
अच्छा।
इसके नीचे बैठोगे तो ठंडा देता है।
ठंडा रहता है ना, ठीक है। और भी दरख्त लगाए हैं इधर कि यही लगाए थे बस उन्होंने?
और ये फूल के वगैरह है, मैक्रोरिया है।
ये बाद में लगाए हैं ना?
ये बाद में लगाए।
हाँ।
सरवा है।
अच्छा, ये वाला ना?
वो सामने वाला।
हाँ, अच्छा, ये वाला। हाँ, सरवा?
सरवा, वो सामने।
अच्छा, अच्छा, अच्छा। ये कोई हिस्ट्री पता है इसकी आपको क्या?
वहाँ पे लिखा हुआ है।
वहाँ पे लिखा है।
वैसे आपको पता है?
ऐसे ही एक जहांगीर ने बनाया।
जहांगीर ने बनवाया था।
जहांगीर की बीवी थी नूरजहां।
नूरजहां, उसकी याद में। हाँ। उसकी याद के नहीं, उसके लिए।
उसके लिए बना, उसको गिफ्ट कर दिया।
गिफ्ट कर दिया।
जहांगीर को, जहांगीर ने नूरजहां को गिफ्ट कर दिया।
अच्छा, अच्छा।
Shalimar means love, love.
Shalimar means love. Okay, okay. तो ये गिफ्ट करते थे, फिर घूमते थे इसमें, है ना?
हाँ।
सैर सूर करने, है ना?
दीवान आम, दीवान खास।
अच्छा।
दीवान आम की मीटिंग, दीवान खास की मीटिंग ऊपर होती थी।
अच्छा।
हाँ, जो पहले वाले बिल्डिंग है, ब्लैक स्टोन से बनाई गई।
अच्छा।
काले पत्थर से।
अच्छा।
हाँ, इसके जो
ठीक है, वो वाली बिल्डिंग है ना?
सामने वाली बिल्डिंग।
ठीक है, तो वहाँ मीटिंगें होती थी, कैसे मतलब?
मीटिंग, दीवान आम।
अच्छा।
आम मीटिंग, खास मीटिंग।
अच्छा, ठीक है, उधर है ना?
वो गर्मी में यहाँ आते थे।
अच्छा, गर्मियों में।
सर्दियों में बाहर दिल्ली वगैरह जाते।
दिल्ली वगैरह रहते थे।
आगरा।
अच्छा, अच्छा, ठीक है, ठीक है। मतलब पूरा इतिहास जुड़ा है ना?
हाँ।
हाँ, हाँ। जैसे पहले था वैसे मेंटेन करके रखा गया है कि नहीं?
पहले बहुत मेंटेन था, अभी उतना मेंटेन
अभी मेंटेन नहीं है ना। चलो,
अभी ठीक। इसका इनकम आ रहा है बहुत।
बहुत।
यूज़ नहीं कर रहे।
यूज़ नहीं कर रहे। गवर्नमेंट को इनकम जा रहा है, दिल्ली जा रहा है।
ਚਲੋ ਠੀਕ ਹੈ ਜੀ, ਠੀਕ ਹੈ ਜੀ, ਓਕੇ। ਆਹ ਸੀ ਸਾਰਾ ਇੱਥੇ ਦੇ ਬੰਦਿਆਂ ਨੇ ਇਤਿਹਾਸ ਦੱਸਿਆ, ਸਾਰਾ ਪਤਾ ਇਹਨਾਂ ਨੂੰ ਇਤਿਹਾਸ, ਕਿਉਂਕਿ ਆਪਾਂ ਤਾਂ ਇੱਥੇ ਨਵੇਂ ਆ। ਤੇ ਉੱਧਰ ਕਹਿੰਦੇ ਆਮ ਮੀਟਿੰਗ ਹੁੰਦੀ ਹੁੰਦੀ ਸੀ ਤੇ ਇੱਧਰ ਖਾਸ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ। ਤੇ ਇਤਿਹਾਸ ਤੇ ਇਤਿਹਾਸ ਹੀ ਆ। ਇੱਧਰੋਂ ਵਿਊ ਜ਼ਿਆਦਾਤਰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ। ਉਸ ਤੋਂ ਬਾਅਦ ਜਦੋਂ ਆਪਾਂ ਇੱਧਰ ਨੂੰ ਘੁੰਮਦੇ ਆ ਤੇ ਇਹ ਸਾਹਮਣੇ ਜਿਹੜੇ ਦੋ ਮੀਟਿੰਗ ਹਾਲ ਹੈ, ਇੱਕ ਪਿੱਛੇ ਮੀਟਿੰਗ ਹਾਲ ਹੀ ਆਹ ਵਾਲਾ, ਤੇ ਇੱਧਰ ਮੀਟਿੰਗ ਹਾਲ ਜਹਾਂਗੀਰ ਹੁਣੇ ਮੁਗਲ ਬਾਦਸ਼ਾਹ ਜਿਹੜੇ ਸੀ, ਉਹ ਜਦੋਂ ਦਿੱਲੀ ਤੋਂ ਗਰਮੀ ਬਹੁਤ ਪੈਂਦੀ ਸੀ ਤੇ ਇੱਥੇ ਆ ਕੇ ਰਹਿੰਦੇ ਸੀ, ਇੱਥੇ ਆਪਣੀਆਂ ਮੀਟਿੰਗਾਂ ਕਰਦੇ ਸੀ। ਨਾਰਮਲ ਮੀਟਿੰਗਾਂ ਪਿੱਛੇ ਹੁੰਦੀਆਂ ਸੀ ਤੇ ਖਾਸ ਮੀਟਿੰਗਾਂ ਇੱਥੇ ਹੁੰਦੀਆਂ ਸੀ। ਤੇ ਬਾਕੀ ਆਹ Chinar ਦੇ ਦਰਖਤ ਇਹ ਉਦੋਂ ਦੇ 600 ਸਾਲ ਪੁਰਾਣੇ ਹੋ ਗਏ, 500-600 ਸਾਲ ਪੁਰਾਣੇ। ਤੇ ਤੁਹਾਨੂੰ ਬਾਈ ਜੀ ਨੇ ਵੀ ਦੱਸਿਆ। ਬਾਕੀ ਇੱਧਰ ਆ ਗਾਰਡਨ, ਇੱਥੇ ਜ਼ਿਆਦਾਤਰ ਤੁਸੀਂ ਪਿਕਚਰਸ ਦੇਖੀਆਂ ਹੋਣੀਆਂ। ਬਾਕੀ ਹੁਣ ਇਹ ਜ਼ਿਆਦਾ ਕੋਈ ਮੇਨਟੇਨ ਨਹੀਂ ਹੈਗਾ, ਸਭ ਤੋਂ ਕਹਿੰਦੇ ਪਹਿਲਾਂ ਜ਼ਿਆਦਾ ਮੇਨਟੇਨ ਹੁੰਦਾ ਸੀ ਇਹ ਗਾਰਡਨ। ਤੇ ਬਾਕੀ ਜੋ ਮੁਗਲਾਂ ਨੇ ਰਾਜ ਕਰ ਲਿਆ ਨਾ, ਜਿਸ ਹਿਸਾਬ ਨਾਲ ਵੀ ਕੀਤਾ, ਜੋ ਚੀਜ਼ਾਂ ਬਣਾਈਆਂ ਜਾਂ ਜਿੱਦਾਂ ਦਾ ਵੀ ਰਾਜ ਉਹਨਾਂ ਨੇ ਗਲਤ ਕੀਤਾ ਵੈਸੇ, ਬਾਕੀ ਉਹਨਾਂ ਨੇ ਬਹੁਤ ਚੀਜ਼ਾਂ ਬਣਾਈਆਂ, ਆਪਣੇ ਵਾਸਤੇ ਬਣਾਈਆਂ ਪਰ ਬਹੁਤ ਬਣਾਈਆਂ, ਠੀਕ ਹੈ। ਬੜਾ ਰਾਜ ਕੀਤਾ ਉਹਨਾਂ ਨੇ, ਬੜੇ ਸਾਲ ਰਾਜ ਕੀਤਾ। ਇੱਧਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਇੰਗਲੈਂਡ ਦੀ, ਸਵਿਟਜ਼ਰਲੈਂਡ ਦੀ ਫੀਲਿੰਗ ਆਊਗੀ। This is our India, this is our India. ਇੱਧਰੋਂ ਆ Chinar ਦੇ ਦਰਖਤ, ਇੱਕ ਆ ਬਹੁਤ ਵਧੀਆ ਗਾਰਡਨ ਹੋਰ, ਤੇ ਕਿੰਨਾ ਸੋਹਣਾ ਦਰਵਾਜ਼ਾ ਜਿਹਾ ਬਣਾਇਆ। ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਜ਼ੋਰਾਂ ਤੇ। ਜਦੋਂ ਆਪਾਂ ਇੱਧਰੋਂ ਆਉਂਦੇ ਹਾਂ, ਉਹ ਨਾਰਮਲ ਮੀਟਿੰਗ ਹਾਲ ਤੇ ਇੱਧਰ ਦੋ ਦਰਵਾਜ਼ੇ ਹੋਰ। ਉਸ ਤੋਂ ਬਾਅਦ ਜਦੋਂ ਆਪਾਂ ਅੱਗੇ ਨੂੰ ਆਉਂਦੇ ਹਾਂ ਤੇ ਇਹ ਖਾਸ ਜਿਹੜਾ ਕਹਿੰਦੇ ਨੇ ਮੀਟਿੰਗ ਹਾਲ, ਜਿੱਥੇ ਜਹਾਂਗੀਰ ਆ ਕੇ ਮੀਟਿੰਗਾਂ ਕਰਦਾ ਹੁੰਦਾ ਸੀ ਤੇ ਬਾਦਸ਼ਾਹ। ਤੇ ਬਾਕੀ ਇੱਧਰਲੇ ਪਾਸੇ ਉਹ ਦੀਵਾਰ ਹੈ, ਬੂਥ ਜਿਹਾ, ਜਿੱਥੇ ਗਾਰਡਨ ਖਤਮ ਹੁੰਦਾ। ਬਾਕੀ ਆ ਸਾਰਾ ਗਾਰਡਨ ਇੱਧਰ, ਤੇ ਇਹ ਗਾਰਡਨ ਦਾ ਲਾਸਟ। ਤੇ ਹਿਸਟਰੀ ਤੁਸੀਂ ਸੁਣ ਹੀ ਚੁੱਕੇ ਹੋ। Chinar ਦਾ ਦਰਖਤ ਦੇਖੋ ਕਿੱਡਾ ਸੋਹਣਾ। ਇੱਦਾਂ ਦੇ ਦਰਖਤ ਲੱਗਣੇ ਚਾਹੀਦੇ ਪੰਜਾਬ 'ਚ, ਫਿਰ ਗੱਲ ਬਣਦੀ। ਬਹੁਤ ਸੋਹਣਾ ਗਾਰਡਨ। ਅੱਗੇ ਜਾਂਦੇ ਹਾਂ। ਬਾਕੀ ਜਦੋਂ ਆਪਾਂ ਲਾਗਿਓਂ ਆ ਕੇ ਦੇਖਦੇ ਹਾਂ, ਇਹਦੀ ਕਾਰੀਗਰੀ ਜਿਹੜੀ ਕੀਤੀ ਗਈ ਹੈ ਉਹ ਵੀ ਬਾ ਕਮਾਲ ਹੈ। ਤੇ ਆਹ ਦੇਖ ਸਕਦੇ ਹੋ ਜਿਹੜੀ ਕਾਰੀਗਰੀ ਕੀਤੀ ਗਈ ਆ ਗਾਰਡਨ ਦੇ ਅੰਦਰ ਹੀ, ਕਾਫੀ ਸਮਾਂ ਲੱਗਿਆ ਹੋਊਗਾ ਇਹਨੂੰ ਬਣਾਉਣ ਨੂੰ। ਤੇ ਆਪਾਂ ਉੱਪਰੋਂ ਜਾ ਕੇ ਦੇਖਦੇ ਹਾਂ। ਆਹ ਸੀੜੀਆਂ ਇੱਧਰਲੇ ਪਾਸੇ ਵੀ, ਉੱਧਰ ਵੀ ਸੀੜੀਆਂ ਜਿਹੀਆਂ ਬਣਾਈਆਂ ਪਈਆਂ ਗਾਰਡਨ ਦੀਆਂ, ਬਹੁਤ ਵਧੀਆ। ਆਹ ਸੀੜੀਆਂ ਚੜ੍ਹ ਕੇ, ਇਹ ਸਾਰਾ ਪੁਰਾਣਾ ਪੱਥਰ ਲੱਗਾ ਤੇ ਛੱਤ ਜੀ ਟੁੱਟ ਰਹੀ ਆ ਉੱਪਰੋਂ। ਮੇਨਟੇਨੈਂਸ ਗੌਰਮੈਂਟ ਨੂੰ ਕਰਨੀ ਚਾਹੀਦੀ। ਤੇ ਆਹ ਦੇਖੋ ਲਾਗੋਂ ਕਾਰੀਗਰੀ, ਜਿਹੜੀ ਆਰਟ ਵਰਕ ਕੀਤਾ ਗਿਆ ਪੱਥਰ ਦੇ ਨਾਲ, ਉਹ ਦੇਖਣ ਯੋਗ ਹੈ। ਇਹ ਆਲੇ ਦੁਆਲੇ ਸਾਰੇ ਫੁਹਾਰੇ ਤੇ ਉਸ ਟਾਈਮ ਵੀ ਜੋ ਪਾਣੀ ਨਿਕਲਦਾ ਹੋਊਗਾ। ਤੇ ਹੁਣ ਆਹ ਦੇਖੋ ਕਿੱਦਾਂ ਕੀਤੀ ਹੋਏਗੀ, ਉੱਪਰ ਲੱਕੜ ਲੱਗੀ, ਕਿੰਨੇ 100 ਸਾਲ, 100 ਸਾਲ ਪੁਰਾਣੀ ਲੱਕੜ। ਤੇ ਆਹ ਪੱਥਰ, ਤੇ ਅੰਦਰੋਂ ਦੇਖਦੇ ਆ ਹੋਰ ਵੀ। ਬਹੁਤ ਹੀ ਜ਼ਬਰਦਸਤ ਕਾਰੀਗਰੀ। ਆਹ ਦੇਖੋ, ਆਹ ਦੇਖੋ। ਤੇ ਅੰਦਰ ਆਪਾਂ ਕੈਮਰੇ ਨਾਲ ਜਸਟਿਸ ਕਰ ਹੀ ਨਹੀਂ ਸਕਦੇ ਦਿਖਾਣ ਦਾ। ਆਹ ਦੇਖੋ ਜਿਹੜੀ ਕਾਰੀਗਰੀ ਕੀਤੀ ਗਈ, ਜ਼ਬਰਦਸਤ ਕਾਰੀਗਰੀ। ਇੱਥੇ ਮੀਟਿੰਗਾਂ ਹੁੰਦੀਆਂ ਹੁੰਦੀਆਂ ਸੀ ਕਿਸੇ ਟਾਈਮ ਤੇ ਜਹਾਂਗੀਰ, ਬਾਦਸ਼ਾਹ ਜਹਾਂਗੀਰ ਦੀਆਂ ਆਹ ਮੀਟਿੰਗਾਂ। ਦੇਖੋ, ਬਹੁਤ ਹੀ ਸੋਹਣੀ ਚਿੱਤਰਕਾਰੀ। ਇਹ ਸਮਾਂ, ਸਮਾਂ, ਸਮਾਂ ਬਲਵਾਨ ਹੁੰਦਾ ਸਮਾਂ। ਜੇ ਇਹ ਵੀ ਨਹੀਂ ਰਹੇ, ਇਹ ਵੀ ਨਹੀਂ ਰਹੇ, ਐਡੇ ਐਡੇ ਵੱਡੇ ਬਾਦਸ਼ਾਹ ਜਿਨ੍ਹਾਂ ਨੇ ਦੁਨੀਆ ਤੇ ਰਾਜ ਕੀਤਾ, ਤੇ ਬਾਕੀ ਵੀ ਨਹੀਂ ਰਹਿਣੇ।
ਇੱਥੇ ਬਹਿ ਜਾਂਦੇ ਸੀ।
ਭਾਜੀ, ਜਦੋਂ ਪਾਣੀ ਰਹਿਣਾ ਆਲੇ ਦੁਆਲੇ, ਉੱਦਾਂ ਠੰਡਾ ਰਹਿਣਾ।
ਠੰਡਾ, ਠੰਡਾ।
ਹਾਂ, ਠੀਕ ਹੈ।
ਇਹ ਸਾਰਾ ਠੰਡਾ ਰਹਿਣਾ ਜੀ।
ਉੱਦਾਂ ਠੰਡਾ ਰਹਿਣਾ। ਆਹ ਦੇਖੋ ਸਾਰਾ। ਓਏ ਹੋਏ ਭਾਜੀ, ਕਾਰੀਗਰੀ ਦੇਖੋ, ਅੱਜ ਕੱਲ੍ਹ ਕਰ ਸਕਦਾ ਕਾਰੀਗਰੀ? ਉੱਪਰ ਆਹ ਪਤਾ ਨਹੀਂ ਕੀ ਫੁੱਲ ਬਣਾਏ ਆ ਨਾਲ ਨਾ, ਦੇਖੋ।
ਪੇਂਟਿੰਗ ਕੀਤੀ ਦੀ ਹੈ।
ਨਾਲ ਕੁਛ ਹੈਗਾ ਨਾ ਬਣਾਇਆ ਪਿਆ, ਦੇਖੋ।
ਪੇਂਟਿੰਗ,
ਪੇਂਟਿੰਗ ਉਹ ਖਰਾਬ ਹੁੰਦੀ ਪਈ, ਮੇਨਟੇਨ ਨਹੀਂ ਹੋ ਰਹੀ ਇਹਨਾਂ ਕੋਈ, ਝੜ ਝੁੜ ਜਾਣਾ ਸਾਰਾ ਹੀ। ਆਹ ਦੇਖੋ ਪੱਥਰ ਦੇਖੋ ਭਾਜੀ, ਆਹ ਦੇਖੋ ਪੱਥਰ ਕਿੱਥੋਂ ਕੱਟ ਕੱਟ ਕੇ ਲਾਇਆ, ਦੱਸ। ਜ਼ਬਰਦਸਤ। ਚਾਰੇ ਦੁਆਲੇ ਪਾਣੀ ਰਹਿੰਦਾ ਸੀ ਨਾ, ਤੇ ਉੱਦਾਂ ਠੰਡਾ ਰਹਿੰਦਾ ਸੀ, ਖੁੱਲ੍ਹਾ ਹਵਾ ਟਰਾਂਸਫਰ। ਹਾਂ, ਹੁਣ ਵੀ ਠੰਡਾ ਵਾ ਤੇ ਉਦੋਂ ਕਿੰਨਾ ਜ਼ਿਆਦਾ ਠੰਡਾ ਹੁੰਦਾ ਹੋਊਗਾ। ਆਹ ਲਾਸਟ 'ਚ ਜਿਹੜੀ ਗਾਰਡਨ ਦੀ ਕੰਧ, ਇਹ ਤੋਂ ਅੱਗੇ ਉਹ ਦੇਖ ਲਿਓ ਉੱਥੇ ਲਾਸਟ 'ਚ ਕੰਧ। ਇਹ ਸਾਰਾ ਗਾਰਡਨ ਬਹੁਤ ਵੱਡਾ ਗਾਰਡਨ ਆ, ਘੱਟੋ ਘੱਟ ਕੋਈ ਹੋਊਗਾ 200 ਕਿੱਲਿਆਂ 'ਚ ਜਾਂ ਜ਼ਿਆਦਾ ਹੀ ਹੋ ਸਕਦਾ।